ਸਾਨੂੰ ਫੋਨ ਆਇਆ ਜਸਵੰਤ ਸਿੰਘ ਖਾਲੜਾ ਦਾ ਵੀ ਅਜੀਤ ਸਿੰਘ ਸੰਧੂ ਜਿਹੜਾ ਹੈਗਾ ਮੈਨੂੰ ਧਮਕੀਆਂ ਦੇ ਰਹੇ। ਅਸੀਂ ਇਹਨੂੰ ਕਿਹਾ ਵੀ ਤੂੰ ਚੰਡੀਗੜ੍ਹ ਆ ਜਾ।
ਅੱਛਾ ਜੀ।
So he came to Chandigarh, we held a meeting. I specially remember, ਮੈਨੂੰ ਕੋਈ ਕੰਮ ਸੀਗਾ ਅੰਬਾਲੇ ਤੇ ਅਸੀਂ ਗੱਡੀ 'ਚ ਬਹਿ ਕੇ ਇਕੱਠੇ ਚਲੇ ਗਏ ਤੇ ਰਸਤੇ ਗੱਲਾਂ ਕਰਦੇ ਰਹੇ ਤੇ ਅਸੀਂ ਉਹਨੂੰ ਸੁਜੈਸਟ ਕੀਤਾ ਵੀ ਤੂੰ ਨਾ ਸਿਕਿਉਰਿਟੀ ਲਗਵਾ ਲੈ, ਤੈਨੂੰ ਉਹਨਾਂ ਨੇ ਚੁੱਕ ਕੇ ਮਾਰ ਦੇਣਾ। ਉਹ ਕਹਿੰਦਾ ਵੀ ਇਹੀ ਪਿਆ ਵੀ ਤੂੰ ਅਣਪਛਾਤੀ ਲਾਸ਼ਾਂ ਨੂੰ ਘੋਖ ਕਰ ਰਿਹਾ ਤੇ ਤੈਨੂੰ ਵੀ ਅਸੀਂ ਅਣਪਛਾਤੀ ਲਾਸ਼ ਬਣਾ ਦੇਣਾ।
ਹਾਂ, ਵੀ ਜੇ 25,000 ਐਨਕਾਊਂਟਰ ਹੋਏ ਨੇ ਤਾਂ 25,000 ਇੱਕ ਮਾਰਨ 'ਚ ਵੀ ਸਾਨੂੰ ਕੋਈ ਦਿੱਕਤ ਨਹੀਂ ਆਊਗੀ।
ਇੱਕ ਆਊਗੀ। ਤੇ ਅਸੀਂ ਉਹਨੂੰ ਕਿਹਾ ਵੀ ਤੂੰ ਸਿਕਿਉਰਿਟੀ, ਉਹ ਕਹਿੰਦਾ ਜੀ ਮੈਂ ਸਿਕਿਉਰਿਟੀ ਲਗਾ ਲਈ ਤੇ ਲੋਕਾਂ ਨੇ ਮੇਰੇ ਤੇ ਇਤਬਾਰ ਨਹੀਂ ਕਰਨਾ, ਮੈਂ ਪਿੰਡਾਂ 'ਚ ਕਿਵੇਂ ਜਾਵਾਂਗਾ? So he refused to that and ਉਹਦੇ ਕਰਕੇ ਉਹ ਜਿਹੜਾ ਹੈਗਾ ਉਹ ਚੁੱਕਿਆ ਗਿਆ, ਫਿਰ ਮਾਰਿਆ ਗਿਆ। ਸੋ ਵੇਰੀਅਸ ਥਿਊਰੀਜ਼ ਨੇ ਕਿਵੇਂ ਮਾਰਿਆ ਗਿਆ, ਕੀ ਮਾਰਿਆ ਗਿਆ, ਮੈਂ ਉਹਦੇ 'ਚ ਨਹੀਂ ਜਾਵਾਂਗਾ, but anyway, it was proved by the CBI that his body was disposed of and he was killed.
Harike ਪੱਤਣ ਚ ਉਹਨਾਂ ਦੀ ਲਾਸ਼ ਨੂੰ
ਉਹ ਮਤਲਬ ਕਿ ਉਹ ਗੱਲਾਂ ਹੀ ਨੇ ਨਾ ਜੀ, ਲਾਸ਼ ਮਿਲੀ ਨਹੀਂ।
ਮਿਲੀ ਨਹੀਂ, ਬਰਾਮਦ ਨਹੀਂ ਹੋਈ।
ਬਰਾਮਦ ਨਹੀਂ ਹੋਈ ਬਾਡੀ, ਜਿਹੜੀ ਮਰਜ਼ੀ ਸੀ ਥਿਊਰੀ ਲਗਾ ਲਓ।
ਪਰ ਸਰ, ਬਾਡੀ ਜਾ ਕਿੱਥੇ ਸਕਦੀ ਹੈ ਫਿਰ? ਕੀ ਆਪਾਂ ਇਨਵੈਸਟੀਗੇਟ ਨਹੀਂ ਕਰ ਸਕੇ ਉਹਨਾਂ ਦੀ ਬਾਡੀ ਕਿੱਥੇ ਹੈ?
ਨਹੀਂ, ਇਸ ਤਰ੍ਹਾਂ ਹੁੰਦਾ ਹੈ ਕਿ ਯੂਜੂਅਲੀ ਕੀ ਕਰਦੇ ਸੀਗੇ, ਉਹ ਉਹਨੂੰ ਟੋਟੇ ਕਰ ਦਿੰਦੇ ਸੀਗੇ, ਮੱਛੀਆਂ ਖਾ ਜਾਂਦੀਆਂ ਸੀ।
ਵਾਹਿਗੁਰੂ।